ਨੰਬਰ 1, ਗੁੜ ਦਾ ਕਾੜ੍ਹਾ ਪੀਣ ਦੇ ਨਾਲ ਸੁੱਕੀ ਖਾਂਸੀ ਤੋਂ ਰਾਹਤ ਮਿਲਦੀ ਹੈ ਅਤੇ ਗਲਾ ਸਾਫ਼ ਹੋ ਜਾਂਦਾ ਹੈ, ਫੇਫੜੇ ਵੀ ਮਜ਼ਬੂਤ ਹੋ ਜਾਂਦੇ ਹਨ। ਨੰਬਰ 2, ਜ਼ਿਆਦਾ ਚਿੰਤਾ ਕਰਨ ਦੇ ਨਾਲ ਪੇਟ ਕਮਜ਼ੋਰ ਹੋ ਜਾਂਦਾ ਹੈ। ਨੰਬਰ 3, ਜੇਕਰ ਤੁਸੀਂ ਆਂਡਾ ਨਹੀਂ ਖਾਂਦੇ, ਦੁੱਧ ਨਹੀਂ ਪੀਂਦੇ ਤਾਂ ਮੂੰਗਫਲੀ ਖਾਣ ਦੇ ਨਾਲ ਪੌਸ਼ਟਿਕ ਤੱਤਾਂ ਦੇ ਨਾਲ ਤੁਹਾਡੀ ਕਮੀ ਪੂਰੀ ਹੋ ਸਕਦੀ ਹੈ। ਨੰਬਰ 4, ਜ਼ਿਆਦਾ ਗੁੱਸਾ ਕਰਨ ਦੇ ਨਾਲ ਲੀਵਰ ਕਮਜ਼ੋਰ ਹੋ ਸਕਦਾ ਹੈ। ਨੰਬਰ 5, ਜੇਕਰ ਤੁਸੀਂ ਆਪਣੇ ਵਾਲਾਂ ਦੀ ਗਰੋਥ ਨੂੰ ਚੰਗਾ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਦੇ ਲਈ ਗੁਲਾਬ ਜਲ ਦੇ ਵਿੱਚ ਸ਼ੈਂਪੂ ਨੂੰ ਮਿਕਸ ਕਰਕੇ ਲਗਾਓ। ਇਸ ਨੂੰ ਇਸਤੇਮਾਲ ਕਰਨ ਦੇ ਨਾਲ ਵਾਲ ਇੱਕ ਮਹੀਨੇ ਦੇ ਵਿੱਚ ਲੰਬੇ ਹੋ ਜਾਣਗੇ। ਇਸ ਲਈ ਸ਼ੈਂਪੂ ਨੂੰ ਦੇ ਵਿੱਚ ਥੋੜ੍ਹਾ ਜਿਹਾ ਗੁਲਾਬ ਜਲ ਮਿਕਸ ਕਰਨ ਦੇ ਨਾਲ ਇਸ ਨੂੰ ਵਾਲਾਂ ਦੇ ਵਿੱਚ ਸਕੈਲਪ ਦੇ ਵਿੱਚ ਲਗਾਓ। ਨੰਬਰ 6, ਦੰਦਾਂ ਦੇ ਵਿੱਚ ਅਚਾਨਕ ਦਰਦ ਹੋਣ ਲੱਗੇ ਤਾਂ ਅਦਰਕ ਦੇ ਛੋਟਾ ਜਿਹਾ ਟੁਕੜੇ ਨੂੰ ਛਿੱਲ ਕੇ ਦਰਦ ਵਾਲੇ ਦੰਦਾਂ ਦੇ ਨੀਚੇ ਦਬਾ ਕੇ ਰੱਖਣ ਦੇ ਨਾਲ ਆਰਾਮ ਮਿਲਦਾ ਹੈ। ਨੰਬਰ 7, ਦੁਨੀਆ ਦੀ ਸਭ ਤੋਂ ਸ਼ਕਤੀਸ਼ਾਲੀ ਸਬਜ਼ੀ ਸੁਹਾਂਜਣਾ ਹੈ। ਇਸ ਦੇ ਵਿੱਚ ਦੁੱਧ ਦੇ ਵਿੱਚ 4 ਗੁਣਾ ਕੈਲਸ਼ੀਅਮ, ਕੇਲੇ ਤੋਂ 3 ਗੁਣਾ ਪੋਟਾਸ਼ੀਅਮ ਅਤੇ ਮੀਟ ਤੋਂ 2 ਗੁਣਾ ਪ੍ਰੋਟੀਨ ਪਾਇਆ ਜਾਂਦਾ ਹੈ। ਨੰਬਰ 8, ਦੰਦਾਂ ਦੇ ਉੱਪਰ ਨਿੰਬੂ ਦਾ ਛਿਲਕਾ ਰਗੜਨ ਦੇ ਨਾਲ ਦੰਦਾਂ ਦਾ ਪੀਲਾਪਨ ਦੂਰ ਹੋ ਜਾਂਦਾ ਹੈ। ਨੰਬਰ 9, ਸੁੱਕੇ ਨਾਰੀਅਲ ਨੂੰ ਖਾਣ ਦੇ ਨਾਲ ਥਕਾਨ ਅਤੇ ਕਮਜ਼ੋਰੀ ਦੂਰ ਹੁੰਦੀ ਹੈ। ਇਸ ਦੇ ਨਾਲ ਇਮਿਊਨਿਟੀ ਵੱਧਦਾ ਹੈ ਅਤੇ ਪਾਚਨ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਨੂੰ ਦੂਰ ਕਰਦਾ ਹੈ। ਨੰਬਰ 10, ਚਿਹਰੇ ਦੀ ਸਕਿਨ ਨੂੰ ਚਮਕਦਾਰ ਅਤੇ ਮੁਲਾਇਮ ਬਣਾਉਣ ਦੇ ਲਈ ਐਕਸਫੋਲੀਏਸ਼ਨ ਬਹੁਤ ਜ਼ਰੂਰੀ ਹੈ। ਨੰਬਰ 11, 2 ਗ੍ਰਾਮ ਅਜਵਾਇਣ, 1 ਚੁਟਕੀ ਕਾਲਾ ਨਮਕ ਹਲਕਾ ਗਰਮ ਪਾਣੀ ਦੇ ਨਾਲ ਸੇਵਨ ਕਰਨ ਨਾਲ ਪੇਟ ਦਰਦ ਤੋਂ ਰਾਹਤ ਮਿਲਦੀ ਹੈ। ਨੰਬਰ 12, ਦੁੱਧ ਦੀ ਮਲਾਈ ਤੋਂ ਜ਼ਿਆਦਾ ਮੱਖਣ ਕੱਢਣ ਦੇ ਲਈ ਮਲਾਈ ਦੇ ਵਿੱਚ 1 ਚਮਚਾ ਚੀਨੀ ਪਾ ਕੇ ਫੇਟੋ। ਨੰਬਰ 13, ਗਰਮੀ ਦੇ ਵਿੱਚ ਕੱਚੇ ਅੰਬ ਦਾ ਪੱਤਾ ਸਰੀਰ ਨੂੰ ਠੰਡਾ ਰੱਖਦਾ ਹੈ, ਲੂ ਤੋਂ ਬਚਾਉਂਦਾ ਹੈ। ਜੇਕਰ ਰਾਤ ਨੂੰ ਅੰਬ ਖਾਣਾ ਹਾਜ਼ਮੇ ਦੀ ਤਬਾਹੀ ਕਰ ਸਕਦਾ ਹੈ ਅਤੇ ਪੇਟ ਭਾਰੀ, ਨੀਂਦ ਖਰਾਬ, ਸਭ ਕੁਝ ਗੜਬੜ ਹੋ ਸਕਦਾ ਹੈ।
ਨੰਬਰ 14, ਫਰਿੱਜ ਦੀ ਜਗ੍ਹਾ ਘੜੇ ਵਾਲਾ ਪਾਣੀ ਪੀਓ, ਫਾਇਦੇਮੰਦ ਹੁੰਦਾ ਹੈ। ਨੰਬਰ 15, 50 ਦੀ ਉਮਰ ਦੇ ਵਿੱਚ ਚਿਹਰੇ ਨੂੰ ਜਵਾਨ ਰੱਖਣ ਦੇ ਲਈ 3-4 ਚਮਚ ਨਾਰੀਅਲ ਤੇਲ ਦੇ ਵਿੱਚ 2 ਚਮਚ ਐਲੋਵੇਰਾ ਜੈਲ ਅਤੇ ਇੱਕ ਵਿਟਾਮਿਨ ਈ ਦਾ ਕੈਪਸੂਲ ਮਿਲਾ ਕੇ ਪੇਸਟ ਬਣਾ ਲਓ। ਹਰ ਰੋਜ਼ ਸੌਣ ਤੋਂ ਪਹਿਲਾਂ ਚਿਹਰੇ ਦੇ ਉੱਪਰ ਲਗਾਓ। ਅਗਲੇ ਦਿਨ ਚਿਹਰਾ ਜਵਾਨ ਨਜ਼ਰ ਆਉਣ ਲੱਗ ਜਾਵੇਗਾ। ਨੰਬਰ 16, ਖਾਣਾ ਖਾਣ ਤੋਂ ਬਾਅਦ ਤੁਰੰਤ ਲੇਟਣਾ ਨਹੀਂ ਚਾਹੀਦਾ। ਕੁਝ ਲੋਕਾਂ ਦੀ ਇਹ ਆਦਤ ਹੁੰਦੀ ਹੈ ਕਿ ਖਾਣੇ ਤੋਂ ਤੁਰੰਤ ਬਾਅਦ ਲੇਟ ਜਾਂਦੇ ਹਨ। ਇਹ ਸਿਹਤ ਦੇ ਲਈ ਚੰਗਾ ਨਹੀਂ ਹੁੰਦਾ। ਖਾਣਾ ਖਾਣ ਦੇ ਬਾਅਦ ਆਮ ਤੌਰ 'ਤੇ ਨੀਂਦ ਆਉਣ ਲੱਗ ਜਾਂਦੀ ਹੈ, ਫਿਰ ਵੀ ਤੁਰੰਤ ਸੌਂ ਜਾਂਦੇ ਹੋ। ਇਸ ਲਈ ਤੁਹਾਡਾ ਪਾਚਨ ਤੰਤਰ ਅਤੇ ਸਿਹਤ ਲਈ ਹਾਨੀਕਾਰਕ ਹੋ ਸਕਦਾ ਹੈ। ਇਸ ਦੇ ਨਾਲ ਪੇਟ ਗੈਸ ਅਤੇ ਕਬਜ਼ ਅਤੇ ਭਾਰੀਪਨ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 17, ਅਖਰੋਟ ਖਾਣ ਦੇ ਨਾਲ ਤੁਹਾਡਾ ਤਣਾਅ ਦੂਰ ਹੁੰਦਾ ਹੈ ਅਤੇ ਸਟ੍ਰੈਸ ਵੀ ਘੱਟ ਹੁੰਦਾ ਹੈ। ਇਸ ਦੇ ਨਾਲ ਤੁਹਾਨੂੰ ਨੀਂਦ ਚੰਗੀ ਆਉਂਦੀ ਹੈ। ਨੰਬਰ 18, ਗਰਮੀ ਦੇ ਵਿੱਚ ਹੱਥਾਂ ਪੈਰਾਂ ਦੇ ਉੱਪਰ ਟੈਨਿੰਗ ਨੂੰ ਘੱਟ ਕਰਨ ਦੇ ਲਈ ਨਿੰਬੂ ਪ੍ਰਤੀਕਿਰਿਆ ਦੀ ਤਰ੍ਹਾਂ ਕੰਮ ਕਰਦਾ ਹੈ, ਜਦਕਿ ਸ਼ਹਿਦ ਤਵਚਾ ਨੂੰ ਮੋਇਸਚਰਾਈਜ਼ਰ ਕਰਦਾ ਹੈ ਅਤੇ ਇੱਕ ਚਮਚ ਨਿੰਬੂ ਦਾ ਰਸ ਅਤੇ ਇੱਕ ਚਮਚ ਸ਼ਹਿਦ ਨੂੰ ਮਿਲਾ ਕੇ ਹੱਥਾਂ ਪੈਰਾਂ ਦੇ ਉੱਪਰ 15-20 ਮਿੰਟ ਬਾਅਦ ਧੋ ਲਓ। ਨੰਬਰ 19, ਦੰਦਾਂ ਦੀ ਸੜਨ ਤੋਂ ਬਚਣ ਦੇ ਲਈ 1-2 ਅਖਰੋਟ ਦੀ ਗਿਰੀ ਨੂੰ ਕੱਟ ਕੇ ਪੇਸਟ ਦੇ ਵਿੱਚ ਮਿਲਾ ਕੇ ਬਰੱਸ਼ ਕਰਨ ਦੇ ਨਾਲ ਦੰਦਾਂ 'ਤੇ ਸਾਰੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 20, ਜੇਕਰ ਥਰਮੋਸ ਦੇ ਵਿੱਚੋਂ ਬਦਬੂ ਆ ਰਹੀ ਹੈ ਤਾਂ ਪਾਣੀ ਦੇ ਵਿੱਚ ਨਿੰਬੂ ਪਾ ਕੇ ਧੋ ਲਓ। ਨੰਬਰ 21, ਕੇਲਾ ਫਰਿੱਜ ਦੇ ਵਿੱਚ ਰੱਖਣ ਦੇ ਨਾਲ ਕਾਲਾ ਹੋਣ ਲੱਗ ਜਾਂਦਾ ਹੈ, ਨਾਲ ਹੀ ਉਸ ਦੇ ਨਾਲ ਆਸੇ-ਪਾਸੇ ਰੱਖੇ ਫਲਾਂ ਨੂੰ ਵੀ ਖਰਾਬ ਕਰ ਦਿੰਦਾ ਹੈ। ਨੰਬਰ 22, ਦੁੱਧ ਦੇ ਵਿੱਚ ਖਜੂਰ ਉਬਾਲ ਕੇ ਪੀਣ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਨੀਂਦ ਨੂੰ ਵਧਾਉਣ ਦੇਣ ਵਾਲਾ, ਇਸ ਦੇ ਨਾਲ ਸੇਵਨ ਕਰਨ ਨਾਲ ਨੀਂਦ ਚੰਗੀ ਆਉਂਦੀ ਹੈ, ਬਿਹਤਰ ਮਹਿਸੂਸ ਸਕਦੇ ਹੋ। ਇੰਨਾ ਹੀ ਨਹੀਂ, ਦੋਨਾਂ ਦਾ ਸੇਵਨ ਕਰਨ ਦੇ ਨਾਲ ਮੂਡ ਵੀ ਚੰਗਾ ਬਣਦਾ ਹੈ ਅਤੇ ਜਿਸ ਦੇ ਨਾਲ ਗੁੱਸਾ ਨਹੀਂ ਆਉਂਦਾ। ਨੰਬਰ 23, ਜੇਕਰ ਬੁੱਲ੍ਹਾਂ ਨੂੰ ਗੁਲਾਬੀ ਕਰਨਾ ਹੈ ਤਾਂ ਰੋਜ਼ਾਨਾ ਮਲਾਈ ਜਾਂ ਵੈਸਲੀਨ ਦੇ ਵਿੱਚ ਨਮਕ ਮਿਲਾ ਕੇ ਬੁੱਲ੍ਹਾਂ ਦੇ ਉੱਪਰ ਲਗਾਓ, ਬੁੱਲ੍ਹ ਗੁਲਾਬੀ ਹੋ ਜਾਣਗੇ।
ਨੰਬਰ 24, ਚਿਹਰੇ ਦੇ ਉੱਪਰ ਕਾਲੇ ਧੱਬੇ ਹਟਾਉਣ ਦੇ ਲਈ ਦਹੀਂ ਦੇ ਵਿੱਚ ਟਮਾਟਰ ਦਾ ਜੂਸ ਮਿਲਾ ਕੇ 10 ਮਿੰਟ ਬਾਅਦ ਠੰਡੇ ਪਾਣੀ ਦੇ ਨਾਲ ਧੋ ਲਓ। ਨੰਬਰ 25, ਗਰਮ ਵਾਤਾਵਰਨ ਦੇ ਵਿੱਚ ਠੰਡੇ ਪਾਣੀ ਦੇ ਨਾਲ ਇਸ ਨਾਲ ਕਰਨ ਨਾਲ ਤੁਸੀਂ ਬਿਮਾਰ ਹੋ ਸਕਦੇ ਹੋ। ਨੰਬਰ 26, ਹਰੀ ਇਲਾਇਚੀ ਖਾਣ ਦੇ ਨਾਲ ਸਾਹ ਦੀ ਬਿਮਾਰੀ ਨਹੀਂ ਹੁੰਦੀ। ਨੰਬਰ 27, ਹਲਕਾ ਜਿਹਾ ਗਰਮ ਦੁੱਧ ਪੀਣ ਦੇ ਨਾਲ ਹਿਚਕੀ ਆਉਣਾ ਬੰਦ ਹੋ ਜਾਂਦੀ ਹੈ। ਨੰਬਰ 28, ਕੀਵੀ ਦੇ ਵਿੱਚ ਭਰਪੂਰ ਫਾਈਬਰ ਦੀ ਮਾਤਰਾ ਹੁੰਦੀ ਹੈ। ਇਸ ਦਾ ਸੇਵਨ ਕਰਨ ਦੇ ਨਾਲ ਕਬਜ਼ ਜਿਹੀ ਬਿਮਾਰੀ ਨਹੀਂ ਹੁੰਦੀ। ਇਸ ਲਈ ਹਰ ਰੋਜ਼ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ 29, ਬਲੱਡ ਪ੍ਰੈਸ਼ਰ ਘੱਟ ਹੋਣ 'ਤੇ ਰੋਜ਼ਾਨਾ ਚੁਕੰਦਰ ਦਾ ਸੇਵਨ ਕਰਨਾ ਚਾਹੀਦਾ ਹੈ। ਖਜੂਰ ਵੀ ਖਾਣੀ ਚਾਹੀਦੀ ਹੈ। ਇਸ ਦੇ ਨਾਲ ਬਲੱਡ ਪ੍ਰੈਸ਼ਰ ਨਾਰਮਲ ਰਹਿੰਦਾ ਹੈ। ਨੰਬਰ 30, ਜੇਕਰ ਤੁਹਾਨੂੰ ਹੱਥ ਪੈਰ ਕੰਬਣ ਦੀ ਸਮੱਸਿਆ ਹੈ ਤਾਂ ਰਾਤ ਨੂੰ ਖਾਣੇ ਤੋਂ ਬਾਅਦ 2 ਲੌਂਗ ਚਬਾ ਕੇ ਗਰਮ ਪਾਣੀ ਪੀ ਲਓ, ਇਸ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ 31, ਜ਼ਿਆਦਾ ਟੈਨਸ਼ਨ ਲੈਣ ਦੇ ਨਾਲ ਖੂਨ ਗਾੜ੍ਹਾ ਹੋ ਜਾਂਦਾ ਹੈ, ਜਿਸ ਦੇ ਨਾਲ ਖੂਨ ਦੇ ਧੱਬੇ ਜੰਮਣ ਲੱਗ ਜਾਂਦੇ ਹਨ। ਇਹੀ ਕਾਰਨ ਹੁੰਦਾ ਹੈ ਕਿ ਜ਼ਿਆਦਾ ਟੈਨਸ਼ਨ ਲੈਣ ਨਾਲ ਹਾਰਟ ਅਟੈਕ ਆ ਜਾਂਦਾ ਹੈ। ਨੰਬਰ 32, 2 ਚਮਚੇ ਨਾਰੀਅਲ ਦੇ ਤੇਲ ਦੇ ਵਿੱਚ 2 ਵਿਟਾਮਿਨ ਈ ਦੇ ਕੈਪਸੂਲ ਮਿਲਾ ਕੇ ਸਟਾਰਚ ਮਾਰਕਸ ਦੇ ਉੱਪਰ ਹਲਕੇ ਹੱਥਾਂ ਦੇ ਨਾਲ ਮਾਲਿਸ਼ ਕਰਨ ਦੇ ਨਾਲ ਬਹੁਤ ਫਾਇਦਾ ਮਿਲਦਾ ਹੈ। ਨੰਬਰ 33, ਪਿਆਜ਼ ਦੀ ਖੁਸ਼ਬੂ ਸੁੰਘਣ ਦੇ ਨਾਲ ਦਿਲ ਮਜ਼ਬੂਤ ਹੁੰਦਾ ਹੈ। ਨੰਬਰ 34, 1 ਚਮਚਾ ਬੇਕਿੰਗ ਸੋਡੇ ਦੇ ਚਮਚੇ ਕੁਝ ਬੂੰਦਾਂ ਕੈਸਟਰੋਲ ਆਇਲ ਦੀਆਂ ਪਾ ਲਓ। ਫਿਰ ਇਸ ਦਾ ਪੇਸਟ ਤਿਆਰ ਕਰ ਲਓ। ਫਿਰ ਇਸ ਨੂੰ ਮੁਹਾਸਿਆਂ ਜਿੱਥੇ ਹੋ ਰਹੇ ਨੇ ਉਸ ਜਗ੍ਹਾ 'ਤੇ ਲਗਾ ਲਓ। ਹਲਕੇ ਹੱਥਾਂ ਨਾਲ ਮਸਾਜ ਕਰੋ। ਫਿਰ 1 ਘੰਟਾ ਬਾਅਦ ਪਾਣੀ ਦੇ ਨਾਲ ਧੋ ਲਓ। ਹੌਲੀ ਹੌਲੀ ਮੁਹਾਸੇ ਜੜ੍ਹ ਤੋਂ ਖਤਮ ਹੋ ਜਾਣਗੇ। ਨੰਬਰ 35, ਲਕੋਰੀਏ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਰੋਜ਼ਾਨਾ ਸਵੇਰੇ ਖਾਲੀ ਪੇਟ 7 ਬਦਾਮ ਖਾਓ। ਇਸ ਦੇ ਨਾਲ ਲਕੋਰੀਆ ਜੜ੍ਹ ਤੋਂ ਖਤਮ ਹੋ ਜਾਵੇਗਾ। ਨੰਬਰ 36, 40 ਦੀ ਉਮਰ ਤੋਂ ਬਾਅਦ ਔਰਤਾਂ ਦੇ ਸਕਿਨ ਨੈਚੁਰਲ ਨਮੀ ਖੋਣ ਲੱਗਦੀ ਹੈ। ਇਸ ਦੇ ਲਈ ਜਦੋਂ ਵੀ ਤੁਸੀਂ ਮੂੰਹ ਧੋਂਦੇ ਹੋ ਜਾਂ ਨਹਾਉਂਦੇ ਹੋ ਤਾਂ ਆਪਣੇ ਚਿਹਰੇ ਦੇ ਉੱਪਰ ਮੋਇਸਚਰਾਈਜ਼ਰ ਜ਼ਰੂਰ ਕਰੋ, ਜਿਸ ਦੇ ਨਾਲ ਚਿਹਰੇ ਦੀ ਸਕਿਨ ਲੰਬੇ ਸਮੇਂ ਤੱਕ ਜਵਾਨ ਰਹਿੰਦੀ ਹੈ। ਨੰਬਰ 37, ਸਿਰ ਦੇ ਵਿੱਚ ਸਰ੍ਹੋਂ ਦਾ ਤੇਲ ਲਗਾਉਣ ਨਾਲ ਵਾਲਾਂ ਨੂੰ ਸਫੇਦ ਹੋਣ ਤੋਂ ਬਚਾਉਂਦਾ ਹੈ। ਨੰਬਰ 38, ਚਿਹਰੇ ਦੇ ਉੱਪਰ ਫਿੰਸੀਆਂ ਹੋ ਗਈਆਂ ਹਨ ਤਾਂ ਥੋੜ੍ਹੀ ਦੇਰ ਬਰਫ਼ ਦੇ ਟੁਕੜੇ ਦੀ ਮਸਾਜ ਕਰ ਲਓ, ਫਾਇਦਾ ਮਿਲੇਗਾ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।